ਕਿ ਕਹਿੰਦੇ ਅੱਜ ਚੋਰ ਬਦਾਮ, ਕਾਜੂ, ਹਲਦੀਰਾਮ ਦਾ ਭੁਜੀਆ ਰੱਜ ਕੇ ਖਾਣਗੇ, ਕਰਿਆਨੇ ਦੀ ਦੁਕਾਨ ਲੁੱਟ ਕੇ। ਦੋਸਤੋ, ਇੱਕ ਚਰਚਾ ਇਹ ਵੀ ਹੈ ਕਿ ਜਿਨ੍ਹਾਂ ਦੁਕਾਨਾਂ ਦੇ ਸ਼ਟਰਾਂ ਤੇ ਸੈਂਟਰ ਲੌਕ ਨਹੀਂ ਲੱਗਿਆ, ਚੋਰ ਉਹਨਾਂ ਨੂੰ ਪੈਂਦੇ ਨੇ ਟੁੱਟ ਕੇ ਦੋਸਤੋ, ਚੋਰ ਉਹਨਾਂ ਨੂੰ ਪੈਂਦੇ ਨੇ ਟੁੱਟ ਕੇ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਨਾਲ। ਸਾਥੀਓ, ਇਸ ਸਮੇਂ ਅਸੀਂ ਨਵਾਂਸ਼ਹਿਰ ਦੀ Dana Mandi ਦੇ ਵਿੱਚ ਮੌਜੂਦ ਹਾਂ ਔਰ ਰੇਲਵੇ ਰੋਡ ਤੋਂ ਬਿਲਕੁਲ ਨਾਲ ਜਿਹੜਾ ਇਹ ਮੋੜ ਮੁੜਦਾ Dana Mandi ਨੂੰ, ਉੱਥੇ ਮੌਜੂਦ ਹੈ। ਔਰ ਪ੍ਰੇਮਨਾਥ ਐਂਡ ਬ੍ਰਦਰਸ ਜਿਹੜੀ ਇੱਕ ਕਰਿਆਨੇ ਦੀ ਦੁਕਾਨ ਹੈ, ਹੋਲਸੇਲ ਦੀ ਦੁਕਾਨ ਹੈ, ਉੱਥੇ ਮੌਜੂਦ ਹੈ। ਔਰ ਇੱਥੇ ਕੱਲ ਰਾਤ, ਵੈਸੇ ਅੱਜ ਤੜਕੇ ਹੀ ਗੱਲ ਕਰ ਲਈਏ, 4 4:30 ਵਜੇ ਦੇ ਕਰੀਬ ਚੋਰ ਆਉਂਦੇ ਆ, ਐਦਾਂ ਦੇ ਬਾਰਦਾਨੇ ਲੈ ਕੇ, ਐਦਾਂ ਦੇ ਥੈਲੇ ਲੈ ਕੇ ਆਉਂਦੇ ਆ ਔਰ ਦੁਕਾਨ ਦੇ ਅੰਦਰ ਜਾ ਕੇ ਬਿਲਕੁਲ ਜਿਹੜੀਆਂ ਸਿਲੈਕਟਡ ਆਈਟਮਸ ਨੇ, ਜਿਹੜੀਆਂ ਮਹਿੰਗੀਆਂ ਆਈਟਮਸ ਨੇ, ਜਿਵੇਂ ਕਿ ਬਦਾਮ, ਕਾਜੂ, ਡਰਾਈ ਫਰੂਟਸ ਨੇ। ਹਾਲਾਂਕਿ ਜਿਹੜਾ ਟੋਟਾ ਆ ਕਾਜੂ ਉਹ ਨਹੀਂ ਲੈ ਕੇ ਜਾਂਦੇ, ਜਿਹੜਾ ਕਾਜੂ ਹੈ, ਪਿਓਰ ਕਾਜੂ ਹੈ, ਬਦਾਮ ਹੈ, ਉਹਨਾਂ ਨੂੰ ਲੈ ਜਾਂਦੇ ਔਰ ਸਿਲੈਕਟਡ ਆਈਟਮਾਂ ਹੀ ਸਾਰੀਆਂ ਲੈ ਕੇ ਜਾਂਦੇ। ਜਿਵੇਂ ਕਿ ਉਹਨਾਂ ਨੇ ਪਹਿਲਾਂ ਪਲਾਨ ਕੀਤਾ ਹੁੰਦਾ, ਪਹਿਲਾਂ ਆਰਡਰ ਲਿਖ ਲਿਆ ਹੁੰਦਾ ਕਿ ਕਿਹਨੂੰ ਭੁਗਤਾਉਣਾ, ਔਰ ਉਸ ਤੋਂ ਬਾਅਦ ਇੱਥੋਂ ਸਿਲੈਕਟ ਆਈਟਮਾਂ ਜਿਹੜੀਆਂ ਚੁਣ ਚੁਣ ਕੇ ਜਿਹੜੇ ਚੋਰ ਆ ਉਹ ਲੈ ਕੇ ਜਾਂਦੇ ਆ। ਨੁਕਸਾਨ ਕਾਫੀ ਹੋਇਆ। ਇੱਕ ਵਾਰੀ ਸ਼ਾਪ ਦੇ ਜਿਹੜੇ ਓਨਰ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੁਨੇਜਾ ਸਾਹਿਬ, ਇਹ ਘਟਨਾ ਤੁਹਾਨੂੰ ਕਿਵੇਂ ਪਤਾ ਲੱਗਦੀ ਹੈ ਜੀ?
ਮੈਂ ਨਾਰਮਲ ਜਿੱਦਾਂ 9 ਵਜੇ ਸ਼ਾਪ 'ਤੇ ਆਉਂਦਾ ਜੀ, ਅਤੇ ਨਾਰਮਲੀ ਮੈਂ ਆਇਆ ਅਤੇ ਮੈਂ ਦੇਖਿਆ ਬਾਹਰ ਲੋਕ ਨਹੀਂ ਲੱਗੇ ਹੋਏ ਸੀਗੇ, ਅਤੇ ਮੈਂ ਆਪਣੇ ਫਾਦਰ ਨੂੰ ਫੋਨ ਕੀਤਾ, ਕਹਿੰਦੇ ਮੈਂ ਲੱਗਾ ਉਹ ਆਏ ਹੋਣੇ ਸਵੇਰੇ।
ਜੀ ਜੀ
ਮੈਂ ਕਿਹਾ, ਕਹਿੰਦੇ ਮੈਂ ਤਾਂ ਗਿਆ ਨਹੀਂ, ਅਤੇ ਮੈਂ ਸ਼ੋਪ ਦਾ ਸ਼ਟਰ ਚੱਕਿਆ ਤਾਂ ਅੰਦਰ ਸਮਾਨ ਕਾਫੀ ਨੁਕਸਾਨ ਹੋਇਆ ਹੋਇਆ ਸੀ।
ਜੀ ਜੀ ਜੀ। ਅੱਛਾ, ਕੀ ਕੀ ਲੈ ਕੇ ਗਏ ਚੋਰ?
ਸਮਾਨ ਦੇਸੀ ਘਿਓ ਦੇ ਡੱਬੇ ਸੀਗੇ ਜੀ 5 ਕਿੱਲੋ ਵਾਲੇ, ਅਤੇ ਬਦਾਮ ਸੀ, ਕਾਜੂ ਸਾਬਤ, ਜੀਰਾ।
ਅੱਛਾ ਅੱਛਾ, ਦਿਖਾਓਗੇ ਮਾੜੇ ਜਿਹੇ ਕਿੱਥੇ ਕਿੱਥੇ ਪਿਆ ਸੀ ਅੱਜ?
ਹਾਂਜੀ, ਆਹ ਖਾਨਾ ਪੂਰਾ ਲੱਗਾ ਹੋਇਆ ਸੀ ਬਦਾਮ ਦਾ ਜੀ, ਉੱਪਰ ਕਾਜੂ ਸੀਗਾ ਜੀ, ਸੌਗੀ ਵੀ ਸੀਗੀ ਇੱਥੇ ਨਾਲ ਹੀ।
ਠੀਕ ਹੈ ਜੀ। ਆਹ ਕਾਜੂ ਟੋਟਾ ਛੱਡ ਗਏ,
ਕਾਜੂ ਟੋਟਾ ਨਹੀਂ ਲੈ ਗਏ, ਸਾਬਤ ਲੈ।
ਮੋਸਟ ਡਿਮਾਂਡਿੰਗ ਹੈ। ਹੂੰ
ਹਾਂਜੀ, ਇੱਥੇ ਦੇਗੀ ਮਿਰਚ ਪੂਰੇ ਖਾਨਾ ਭਰਿਆ ਹੋਇਆ ਸੀ MDH ਦਾ, 10 ਕੁ ਕਿੱਲੋ ਦੇਗੀ ਲੈ ਗਏ ਜੀ।
ਹੂੰ ਹੂੰ
ਇੱਥੇ ਜੀਰਾ ਸੀਗਾ ਕਿੱਲੋ ਵਾਲੀ ਪੈਕਿੰਗ 10 ਪੈਕਟ, ਉਹ ਲੈ ਗਏ ਜੀ।
ਹੂੰ
ਉੱਪਰ ਦੇਸੀ ਘਿਓ ਦਾ ਰੈਕ ਸੀ 5 ਕਿੱਲੋ ਵਾਲਾ, ਉਹ ਵੀ ਖਾਲੀ ਕਰਤਾ ਉਹਨਾਂ ਨੇ।
ਹੂੰ ਅੱਛਾ ਜੀ, ਉਹ ਚ ਕਿੰਨੇ ਸੀਗੇ ਜੀ?
ਉਹ 'ਚ 3 ਡੱਬੇ ਲੱਗੇ ਹੋਏ ਸੀਗੇ ਜੀ, ਇੱਕ ਬਾਹਰ ਕਾਊਂਟਰ ਤੋਂ ਚੱਕਿਆ, 3 ਇੱਥੋਂ ਚੱਕੇ।
ਹੂੰ ਹੂੰ ਠੀਕ ਹੈ ਜੀ।
ਅਤੇ ਬਾਕੀ ਹਨੀ ਲੱਗਾ ਹੋਇਆ ਸੀ ਕਿੱਲੋ ਵਾਲਾ ਥੱਲੇ ਰੈਕ ਦੇ, ਉਹ 10 ਡੱਬੇ ਸੀ, 10 ਹੀ ਲੈ ਗਏ ਜੀ।
ਉਹ ਕਿੰਨੇ ਕੁ ਡੱਬੇ ਲੈ ਗਏ? ਅੱਛਾ, ਜਿਹੜੀ ਤੁਸੀਂ CCTV ਦੇਖੀ ਹੈ ਕਿ ਕੌਣ ਬੰਦੇ ਆਏ ਆ?
CCTV ਮੇਰਾ ਐਕਚੁਅਲ ਹੈ ਨਹੀਂ ਗਾ, ਅਤੇ ਮੈਂ ਨਾਲ ਦਿਆਂ ਨੇ ਦੇਖਿਆ ਤਾਂ ਉਹ ਸਵਿਫਟ ਕਾਰ ਆ, ਸਵਿਫਟ ਡਿਜ਼ਾਇਰ ਸ਼ਾਇਦ, ਉਹਦੇ ਵਿੱਚ ਆਏ ਸਵੇਰੇ 4:23 ਤੇ।
ਠੀਕ ਹੈ ਜੀ। ਅੱਛਾ, ਸਿਮਿਲਰ ਗੱਡੀ ਤਾਂ ਨਹੀਂ ਲੱਗਦੀ ਜਿਹੜੀ ਕੁਮਾਰ ਬੇਕਰੀ ਵਾਲੇ ਦੇ ਵਿੱਚ?
ਕਹਿ ਰਹੇ ਆ ਜੀ, ਬਾਕੀ ਹਲੇ ਕੋਈ ਆਇਡੈਂਟੀਫਾਈ ਨਹੀਂ ਹੋਇਆ, ਅਤੇ ਉਹ ਵੀ ਕਹਿ ਰਹੇ ਕਿ ਵਾਪਸੀ 'ਤੇ ਹੀ ਉੱਥੇ ਰੁਕੇ ਆ, ਅਤੇ ਉਹਨਾਂ ਦੇ ਪਤਾ ਨਹੀਂ ਕਿੰਨਾ ਨੁਕਸਾਨ ਹੋਇਆ ਜਾਂਦੇ ਜਾਂਦੇ ਉਹਨਾਂ ਦੇ ਕੀਤਾ।
ਅੱਛਾ ਜੀ, ਜਾਂਦੇ ਜਾਂਦੇ ਉਹਨਾਂ ਦੇ ਵੀ ਕਹਿੰਦੇ ਕਰ ਜੇਗੀ। ਹੁਣ ਜਿਵੇਂ ਤੁਹਾਡੀ ਦੁਕਾਨ ਆ, ਇੱਧਰ ਆਲੇ ਦੁਆਲੇ ਹੋਰ ਵੀ ਬਹੁਤ ਦੁਕਾਨਾਂ ਨੇ, ਸੰਘਣਾ ਬਾਜ਼ਾਰ ਹੈ ਮੂਹਰੇ, ਤੇ ਤੁਹਾਡੀ ਦੁਕਾਨ ਨੂੰ ਹੀ ਚੂਜ਼ ਕੀਤਾ, ਉਹਦੇ ਪਿੱਛੇ ਕੀ ਰੀਜ਼ਨ ਲੱਗਦਾ?
ਹਾਂਜੀ, ਬਿਲਕੁਲ ਬਿਲਕੁਲ, ਮੇਨ ਬਾਜ਼ਾਰ ਹੈ। ਰੀਜ਼ਨ ਕੋਈ ਨਾ ਕੋਈ, ਜਿੱਦਾਂ ਕੋਈ ਗਾਹਕ ਬਣ ਕੇ ਆ ਜਾਂਦਾ, ਵੇਖ ਜਾਂਦਾ ਅਗਲਾ, ਕੋਈ ਹਿਸਾਬ ਇੱਦਾਂ ਦਾ ਹੀ ਲੱਗਦਾ। ਵੈਸੇ ਪਹਿਲੀ ਵਾਰੀ ਵਾਲੇ ਬੰਦੇ ਦਾ ਕੰਮ ਨਹੀਂ ਲੱਗਦਾ ਮੈਨੂੰ ਇਹ।
ਹਾਂ, ਪਹਿਲਾਂ ਡੈਫੀਨੇਟਲੀ ਪਹਿਲਾਂ ਇੱਥੇ ਆਏ ਹੋਣਗੇ, ਸਮਾਨ ਦੇਖ ਲਿਆ ਹੋਣਾ, ਬਹਾਨੇ ਬਹਾਨੇ ਨਾਲ ਗੱਲਾਂ ਕਰਦੇ ਕਿ ਕਿੱਥੇ ਕਿੱਥੇ ਪਿਆ, ਮੂਹਰੇ ਸਾਈ ਲੈ ਲਈ ਹੋਣੀ ਹੈ।
ਆਇਆ ਹੋਊਗਾ ਬਿਲਕੁਲ, ਤੇ ਕਿੱਥੇ ਕੀ ਪਿਆ। ਬਿਲਕੁਲ।
ਔਰ ਦੂਜੀ ਗੱਲ ਜਿਹੜੀ ਮੈਨੂੰ ਮੇਨ ਲੱਗਦੀ ਹੈ ਕਿ ਜਿਵੇਂ ਸ਼ਟਰ ਦੇ ਅੰਦਰ ਤੁਹਾਡੇ ਨਾਲ ਸੈਂਟਰ ਲੌਕ ਨਹੀਂ ਲੱਗਾ ਸੀ, ਉਹਨਾਂ ਦੁਕਾਨਾਂ ਨੂੰ ਜ਼ਿਆਦਾ ਨਿਸ਼ਾਨਾ ਬਣਾ ਰਹੇ ਆ।
ਨਹੀਂ ਲੱਗਾ ਹੋਇਆ। ਬਿਲਕੁਲ, ਸੈਂਟਰ ਲੌਕ ਨਹੀਂ ਲੱਗਾ ਹੋਇਆ ਸੀ, ਲੌਕ ਸੀਗੇ ਨਾਰਮਲ। ਉਹਨਾਂ ਨੇ ਬਕਾਇਦਾ ਆਂਦੇ ਮੀਟਰ ਤੋਂ ਸਵਿਚ ਉਹ ਫਿਊਜ਼ ਕੱਢਿਆ ਤੇ ਮੇਨ ਲਾਈਟ ਬੰਦ ਕਰ ਲਈ ਸੀ,
ਅੱਛਾ ਜੀ।
ਟਾਰਚ ਸੀਗੀ ਉਹਦੇ ਮੂੰਹ ਵਿੱਚ, ਟਾਰਚ ਪਾਈ ਹੋਈ।
ਟਾਰਚ ਮੂੰਹ 'ਚ ਪਾਈ ਹੋਈ ਸੀ ਉਹਨਾਂ ਨੇ।
ਅੱਛਾ, ਸਿਮਿਲਰਲੀ ਕੁਮਾਰ ਬੇਕਰੀ ਵੀ ਏਦਾਂ ਹੀ ਕੀਤਾ, ਉਹਨਾਂ ਦੇ ਵੀ ਮੂੰਹ 'ਚ ਟਾਰਚ ਪਾ ਕੇ ਉਹਨਾਂ ਨੇ।
ਕਿ ਜਿਹੜੇ ਮੇਰੇ ਆਫਿਸ ਦਾ ਕੈਮਰਾ ਹੈਗਾ ਜੀ ਸਾਹਮਣੇ, ਉਹਦੇ ਵਿੱਚ ਬੰਦਾ ਆ ਰਿਹਾ, ਉਹਦੀ ਪਰਛਾਈ ਆ ਰਹੀ ਹੈ, ਉਹ ਪੂਰਾ ਸ਼ਾਪ ਨੂੰ ਕਵਰ ਨਹੀਂ ਕਰਦਾ, ਬਟ ਉਹਦੇ ਮੂੰਹ ਵਿੱਚ ਟਾਰਚ ਸੀਗੀ। ਬੰਦਾ ਦੋ ਤਿੰਨ ਚੱਕਰ ਲਾਉਂਦਾ ਗੱਡੀ 'ਚ, ਜਿੱਦਾਂ ਸਮਾਨ ਕੱਢ ਰਿਹਾ, ਲੋਡ ਕਰ ਰਿਹਾ, ਔਰ ਤਿੰਨ ਚਾਰ ਜਣੇ ਆ, ਇੱਕ ਦੋ ਜਣੇ ਦਾ ਕੰਮ ਨਹੀਂ ਹੈਗਾ, because ਇੱਥੋਂ ਸਾਡੀਆਂ 10 10 10 ਕਿਲੋ ਦੀਆਂ ਥੈਲੀਆਂ ਸੀਗੀਆਂ ਜੀ ਬਾਸਮਤੀ ਦੀਆਂ, ਉਹ 10 ਥੈਲੀਆਂ ਗਾਇਬ ਆ, ਮਤਲਬ ਇੱਕ ਬੰਦਾ ਦੋ ਥੈਲੀਆਂ ਚੱਕ ਸਕਦਾ।
ਵੱਧ ਤੋਂ ਵੱਧ ਦੋ, ਮੈਕਸਿਮਮ ਤਿੰਨ।
ਠੀਕ ਹੈ ਜੀ। ਸੋ ਇਹ ਵੀ ਹੁਣ ਟਾਈਮ ਵੀ ਲੱਗਦਾ ਵਾ, 17 18 ਮਿੰਟ ਉਹਨਾਂ ਨੇ ਲਾਏ ਆ ਜੀ ਪ੍ਰੋਪਰ, ਕਿਉਂਕਿ 4:26 ਤੇ ਗੱਡੀ ਆਈ ਆ ਤੇ 45 46 ਤੇ ਜਾ ਰਹੀ ਆ, 18 20 ਮਿੰਟ ਲਾਏ ਉਹਨਾਂ ਨੇ।
ਫਿਰ ਡੈਫੀਨੇਟਲੀ ਇਹ ਤੋਂ ਪਹਿਲਾਂ ਵੀ ਇੱਥੇ ਅੰਦਰ ਆ ਚੁੱਕੇ ਆ, ਕਿਉਂਕਿ ਨਹੀਂ ਤਾਂ ਬੰਦੇ ਨੂੰ ਜਦੋਂ ਉਹ ਕਹਿੰਦੇ ਕਿ ਬੱਤੀ ਬੁਝਾਈ ਆ, ਚੀਜ਼ਾਂ ਨੂੰ ਫਾਈਂਡ ਆਊਟ ਕਰਨ ਨੂੰ ਵੀ ਟਾਈਮ ਲੱਗਦਾ ਨਾ।
ਉਹਨਾਂ ਨੂੰ ਭਾਜੀ ਜਦੋਂ ਜੇ ਆਪਾਂ ਕੋਈ ਚੋਰੀ ਕਰਨ ਕਿਤੇ ਜਾਂਦਾ ਨਾ, ਇੱਕ ਜਿਹੜਾ ਇੱਕ ਮਾਈਂਡ ਸੈਟਅਪ ਹੁੰਦਾ ਨਾ, ਉਹ ਇਹ ਹੁੰਦਾ ਵੀ ਜਿਹੜਾ ਸਮਾਨ ਆਂਦਾ ਚੱਕ ਲਓ।
ਹਾਂ, ਸਿਲੈਕਟਡ।
ਉਹ ਇਦਾਂ ਨਹੀਂ ਸੀਗਾ। ਉਹਨਾਂ ਨੇ ਸਮਾਨ ਚੱਕਿਆ ਸਿਲੈਕਟਡ ਵੀ, ਜਿਹੜਾ ਉਹਨੂੰ ਪਤਾ ਸੀ ਵੀ ਮੈਂ ਆਹ ਚੀਜ਼ ਚੱਕਣੀ, ਉਹ ਇਹ ਚੀਜ਼ ਇੱਥੇ ਪਈ ਹੋਈ ਆ, ਉਹਨੂੰ ਪਹਿਲੋਂ ਉਹਨੇ ਆਇਡੈਂਟੀਫਾਈ ਕੀਤਾ ਹੋਇਆ ਸੀਗਾ ਸਾਰਾ। ਹੁਣ ਦੇਗੀ ਮਿਰਚ ਆ ਪਿੱਛੇ ਮਸਾਲਿਆਂ ਦੇ ਵਿੱਚ, I think ਸਾਰਿਆਂ ਨਾਲੋਂ ਮਹਿੰਗੀ ਉਹੀ ਆ, ਮੈਨੂੰ ਲੱਗਦਾ 1300 ਰੁਪਏ ਕਿਲੋ ਆ, ਉਹ 10 12 ਕਿਲੋ ਉੱਥੋਂ ਦੇਗੀ ਮਿਰਚ ਚੋਰੀ ਹੋਈ ਹੋਈ ਆ।
ਹਾਂ,
ਇੱਥੇ ਬਦਾਮਗਿਰੀ ਸੀਗੀ, ਪਿਸਤਾ ਸੀਗਾ, ਮਹਿੰਗੀ ਆਈਟਮ।
ਮਹਿੰਗੀ ਆਈਟਮ ਹੈ, ਕਿਉਂਕਿ ਦੇਖੋ ਜੇ ਆਪਾਂ ਇੱਕ ਚੋਰ ਦੇ ਹਿਸਾਬ ਨਾਲ ਸੋਚੀਏ, ਇਹ ਤਾਂ ਐਕਸਪਰਟ ਲੱਗਦਾ ਆ, ਮੂਹਰੇ ਘੇ ਦੇ ਇੰਨੇ ਡੱਬੇ, ਬੰਦਾ ਕਹਿੰਦਾ ਸਿੱਟ ਲਓ ਸਾਰੇ, ਹਨਾ।
ਬਿਲਕੁਲ। ਹਾਂ, ਉਹ ਨਹੀਂ, ਇਦਾਂ ਨਹੀਂ ਕੀਤਾ ਉਹਨੇ। ਉਹਨੂੰ ਇਹ ਸੀ ਕਿ ਜਿਹੜੀ ਚੀਜ਼ ਮੇਰੀ ਵਿਕ ਸਕਦੀ ਹੈ ਜਾਂ ਮੈਂ ਜਿਹੜੀ ਵੇਚ ਸਕਦਾ ਵਾਂ, ਉਹਨੇ ਉਹ ਚੀਜ਼ ਚੱਕੀ, ਉਹਨੂੰ ਟਾਰਗੇਟ ਕੀਤਾ ਉਹਨੇ। ਬਾਕੀ ਹੁਣ ਇਹ ਉਹੀ ਗੱਡੀ ਸੀਗੀ ਜਿਹੜੀ ਕੁਮਾਰ ਬੇਕਰੀ ਦੇ ਵਿੱਚ ਚੋਰੀ ਹੋਈ, ਹੁਣ ਇਹ ਤਾਂ ਆਇਡੈਂਟੀਫਾਈ ਕਰਨਾ ਪਊਗਾ ਜੀ।
ਦੇਖੋ, ਸਟਾਈਲ ਉਹਨਾਂ ਦਾ, ਬਿਹੇਵੀਅਰ ਸੇਮ ਹੀ ਲੱਗ ਰਿਹਾ,
ਸਟਾਈਲ ਸੇਮ ਆ, ਸੇਮ ਆ ਕਿ ਉਹਨੇ ਮੁੰਡੇ ਨੇ ਮੂੰਹ 'ਚ ਟਾਰਚ ਪਾਈ ਹੋਈ ਸੀਗੀ, ਕਿਉਂਕਿ ਉਹ ਟਾਰਚ ਵੱਜ ਰਹੀ ਆ, ਕੈਮਰੇ 'ਚ ਆ ਰਹੀ ਹੈ ਕਿ ਟਾਰਚ ਵੱਜੀ ਆ। ਫਿਰ ਉਹਨੇ ਲੌਕ ਕੱਟਿਆ, ਲੌਕ ਦੀ ਜਿਹੜੀ ਪੱਤੀ ਉਹ ਵੀ ਸਾਡੇ ਕੋਲ ਇੱਥੇ ਮਿਲੀ ਆ ਸਾਨੂੰ ਕਿ ਕੱਟਿਆ ਹੋਇਆ ਲੌਕ ਆ ਉਹ। ਸੋ ਸੇਮ ਆ ਜੀ, ਸੇਮ ਆ,
ਮੋਡ ਆਫ ਥੈਫਟ ਸੇਮ ਹੀ ਆ। ਕਿਉਂ ਇਹ?
8000 ਰੁਪਏ ਕੈਸ਼ ਵੀ ਸੀਗਾ ਜੀ, 8000 ਰੁਪਏ ਕੈਸ਼ ਵੀ ਸੀ, ਜਿੱਦਾਂ
ਹਾਂਜੀ,
ਜਿਹਦੇ ਵਿੱਚ ਭਾਣ ਤੇ ਪਰਚੀਆਂ ਸੀਗੀਆਂ,
ਛੋਟਾ ਕੈਸ਼ ਭਾਨ ਤੇ ਪਰਚੀਆਂ ਰੱਖੀਆਂ ਹੁੰਦੀਆਂ ਸੀ, ਵੱਡਾ ਕੈਸ਼ ਨਹੀਂ ਸੀਗਾ।
ਠੀਕ ਹੈ ਜੀ,
ਚਲੋ ਕੁਛ ਵੀ।
ਠੀਕ ਹੈ ਜੀ। ਇਹ ਫਿਰ ਗੱਲਾਂ ਇਹਦੇ ਚਾਬੀ ਸੀਗੀ ਲੱਗੀ ਹੋਈ ਸੀਗੀ, ਗੱਲਾ ਤੋੜਿਆ ਨਹੀਂ?
ਚਾਬੀ ਵਿੱਚੇ ਲੱਗੀ ਹੁੰਦੀ। ਨਹੀਂ, ਗੱਲਾ ਤੋੜਿਆ ਨਹੀਂ, ਚਾਬੀ ਲੱਗੀ ਸੀ ਖੁੱਲ੍ਹਾ।
ਖੁੱਲਾ ਛੱਡ ਗਏ ਉਹ।
ਹੁਣ ਪੁਲਿਸ ਆਈ ਸੀ ਇੱਥੇ, ਦੱਸਿਆ ਉਹਨਾਂ ਨੂੰ ਤੁਸੀਂ
ਹਾਂਜੀ, ਡੀਐਸਪੀ ਸਾਹਿਬ ਵੀ ਆਏ ਸੀਗੇ ਤੇ ਦੱਸਤਾ ਉਹਨਾਂ ਨੂੰ ਸਾਰਾ ਸਿਚੁਏਸ਼ਨ।
ਜੀ? ਸੀਸੀਟੀਵੀ ਪ੍ਰੋਡਿਊਸ ਉਹਨਾਂ ਤੱਕ ਪਹੁੰਚਾ ਦਿੱਤੀ?
ਨਹੀਂ, ਮੈਂ ਭੇਜਣ ਲੱਗਾ ਜੀ ਹੁਣ ਮੈਂ, ਆ ਗਈ ਮੇਰੇ ਕੋਲ ਵੀਡੀਓ।
ਅੱਛਾ, ਵੈਸੇ ਦਿਖਾਓਗੇ ਤੁਸੀਂ ਸੀਸੀਟੀਵੀ ਜਿਹੜੀ ਤੁਹਾਡੇ ਕੋਲ ਆਈ ਹੈ? ਮਾੜੇ ਕਰੀ ਸੀਸੀਟੀਵੀ ਜਿਹੜੀ ਤੁਹਾਡੇ ਕੋਲ ਪਹੁੰਚੀ ਆ, ਤੁਸੀਂ ਇੱਕ ਵਾਰ ਦਿਖਾ ਦਿਓ ਵੀ ਜੇ ਅੱਗੇ ਹੋ ਕੇ ਮਾੜਾ ਜਿਹਾ ਦਿਖਾ ਦੇ, ਤਾਂ ਜੋ ਪਬਲਿਕ ਨੂੰ ਇੱਕ ਤਰੀਕੇ ਦਾ ਅਵੇਅਰ ਹੋ ਜਾਵੇ। ਔਰ ਨਾਲ ਦੀ ਨਾਲ ਅਸੀਂ ਜ਼ਰੂਰ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸ਼ਹਿਰ ਦੇ ਜਿੰਨੇ ਵੀ ਦੁਕਾਨਦਾਰ ਹੈ, ਸੈਂਟਰ ਲੌਕ ਭਾਈ ਜ਼ਰੂਰ ਲਾ ਕੇ ਜਾਇਆ ਕਰੋ, ਕਿਉਂਕਿ ਜਿਹੜੇ ਇਹ ਚੋਰ ਆ ਅੱਜ ਕੱਲ੍ਹ ਜ਼ਿਆਦਾਤਰ ਕੀ ਆਪਾਂ ਕਹੀਏ ਕਿ ਜਿੰਨੀਆਂ ਪਿੱਛੇ ਚੋਰੀ ਹੋਈਆਂ, ਸਾਰੀਆਂ ਦੁਕਾਨਾਂ ਦੇ ਜਿਹੜੇ ਸੈਂਟਰ ਲੌਕ ਨਹੀਂ ਲੱਗੇ ਸੀ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਕਿਉਂਕਿ ਕਟਰ ਜਿਹੜਾ ਸੈਂਟਰ ਲੌਕ ਹੁੰਦਾ ਉਹਦੇ ਅੰਡਰ ਜਿਹੜਾ ਕਹਿੰਦੇ ਨਹੀਂ ਵੜਦਾ, ਔਰ ਜਿਹੜੇ ਲੌਕ ਆ ਉਹਨਾਂ ਨੂੰ ਬੜੇ ਈਜ਼ੀਲੀ, ਬੜੇ ਆਰਾਮ ਨਾਲ ਕੱਟ ਲੈਂਦੇ ਆ। ਆਹ ਲੌਕ ਦਾ ਜਿਹੜਾ ਮੂਹਰਲਾ ਹਿੱਸਾ ਹੈ ਜੀ, ਪਰ ਲੌਕ ਕਹਿੰਦੇ ਆਪਣਾ ਨਾਲ ਹੀ ਲੈ ਗਏ ਆ। ਔਰ ਬਾਰਦਾਨਾ ਵੀ ਹੁਣ ਇਹਨਾਂ ਨੇ ਚੈੱਕ ਕੀਤਾ, ਲੇਕਿਨ ਜਿਹੜਾ ਐਡਰੈਸ ਆ ਉੱਥੋਂ ਕੋਈ ਬਹੁਤੀ ਗੱਲ ਕਨਫਰਮ ਨਹੀਂ ਹੁੰਦੀ। ਪੁਲਿਸ ਨੇ ਕੋਈ ਨਿਸ਼ਾਨ ਨਿਸ਼ੂਨ ਵੀ ਲਏ? ਫੋਰੈਂਸਿਕ ਟੀਮ ਆਈ ਸੀਗੀ?
ਨਹੀਂ, ਇੱਦਾਂ ਦਾ ਕੁਝ ਨਹੀਂ ਹੋਇਆ ਜੀ, ਤਾਂ ਵੈਸੇ ਸਾਰਾ ਸਿਚੁਏਸ਼ਨ ਦੇਖ ਕੇ ਉਹ ਦੇਖ ਕੇ ਚਲੇ ਗਏ।
ਖਾਨਾ ਪੂਰਤੀ ਹੋ ਗਈ। ਚਲੋ ਚਲੋ, ਅਸੀਂ ਤਸਵੀਰ ਦਿਖਾ ਦਿੰਦੇ ਤੁਹਾਨੂੰ ਜਦ ਤੱਕ ਤੁਸੀਂ ਕੱਢ ਦਿਓ।
ਇਧਰਲੇ ਪਾਸੇ ਵੀ ਜੀ ਇੱਕ ਵਾਰੀ ਫਿਰ ਤੋਂ ਦਿਖਾ ਦੇ ਕਿ ਦੇਖੋ ਆਲੇ ਦੁਆਲੇ ਬਹੁਤ ਸਾਰੀਆਂ ਦੁਕਾਨਾਂ। ਸਿਰਫ ਕਈ ਵੇਲੇ ਸਵਾਲ ਉੱਠਦਾ, ਸਿਰਫ ਇਹੀ ਦੁਕਾਨ ਕਿਉਂ? ਤਾਂ ਜਿੰਨੀ ਕੁ ਗੱਲ ਅਸੀਂ ਇਵੈਲੂਏਟ ਕਰ ਪਾਏ ਆ, ਜਿੰਨੀ ਕੁ ਗੱਲ ਸਾਡੇ ਸਮਝ ਪੈਂਦੀ ਆ ਕਿ ਇਹਦੇ ਸੈਂਟਰ ਲੌਕ ਨਹੀਂ ਲੱਗਾ ਹੋਇਆ ਸੀਗਾ। ਤਾਂ ਬਾਕੀ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਹੈ ਕਿ ਸੈਂਟਰ ਲੌਕ ਜ਼ਰੂਰ ਲਾ ਕੇ ਜਾਓ। ਜੇ ਨਹੀਂ ਤੁਹਾਡੇ ਤੁਸੀਂ ਉਸ ਤਰੀਕੇ ਦੀ ਸਿਚੁਏਸ਼ਨ ਬਣਾਈ ਹੋਈ, ਜਿਵੇਂ ਇੱਥੇ ਦੇਖੋ ਇਹਨਾਂ ਨੇ ਨਹੀਂ ਬਣਾਈ ਹੋਈ ਸਿਚੁਏਸ਼ਨ, ਇੱਥੇ ਮਾਰਬਲ ਪੱਥਰ ਲੱਗਾ ਆ, ਤੇ ਜੇ ਤੁਹਾਡੇ ਵੀ ਨਹੀਂ ਆ, ਤੁਸੀਂ ਉਹਨੂੰ ਜ਼ਰੂਰ ਇੱਕ ਤਰੀਕੇ ਦੀ ਮੁਰੰਮਤ ਕਰਾ ਕੇ ਲੌਕ ਨੂੰ ਜ਼ਰੂਰ ਲਵਾਓ, ਕਿਉਂਕਿ ਲੌਕ ਲੱਗੂਗਾ ਤੁਹਾਡੀ ਸੇਫਟੀ ਵਧੂਗੀ। ਭਾਜੀ, ਆ ਗਈ ਵੀਡੀਓ?
ਗੱਡੀ ਸਪੈਸ਼ਲੀ ਉਹ ਮੋੜ ਕੇ ਉਹਨੇ ਇੱਧਰ ਨੂੰ ਲਾਈ, ਇੱਧਰ ਨੂੰ ਲਾਈ ਆ।
ਮੋਰੇ ਗਏ ਨਹੀਂ?
ਮੋਰੇ ਨਹੀਂ ਗਏ।
ਦੱਸੋ ਤੁਸੀਂ ਕੀ ਸਮਝੇ ਆ, ਜਾਂ ਤੇ ਵੀਡੀਓ ਕੱਢਦੇ ਆ।
ਦੱਸੋ ਸਮਾਨ ਕੀ ਕੀ ਦੇਖਿਆ ਤੁਸੀਂ, ਕਿੱਦਾਂ ਦੇਖਿਆ?
ਸਮਾਨ ਤਾਂ ਜੀ ਸਾਰਾ ਚੱਕਿਆ ਇਹਨਾਂ ਨੇ, ਬਾਸਮਤੀ ਵੀ ਚੱਕੀ ਹੈ ਇੱਥੋਂ, ਇੱਥੋਂ ਡਰਾਈ ਫਰੂਟ ਵੀ ਚੱਕਿਆ ਆ, ਕੈਨੀਆਂ ਵੀ ਚੱਕੀਆਂ ਜੀ ਇੱਥੋਂ ਕੁੰਜੀ ਦੀਆਂ, ਇੱਥੋਂ ਬੋਤਲਾਂ ਵੀ,
ਰਿਫਾਈਨਡ ਦੀਆਂ ਤੇਲ ਦੀਆਂ ਕੈਨੀਆਂ ਸੀਗੀਆਂ, ਉਹ ਵੀ ਲੈ ਕੇ ਗਏ ਆ ਤਿੰਨ ਚਾਰ ਕੈਨੀਆਂ। ਜਿੱਦਾਂ ਘਰੋਂ ਲਿਸਟ ਬਣਾ ਕੇ ਆਏ ਕਰਿਆਨੇ ਦੀ ਕੀ ਕੀ ਚਾਹੀਦੀ ਆ, ਉਹ ਹਿਸਾਬ ਨਾਲ
ਉੱਥੋਂ ਬੋਤਲਾਂ ਵੀ।
ਮੈਂ ਤਾਂ ਇਹ ਕਹਿੰਦਾ ਪਹਿਲਾਂ ਮੋਹਰੇ ਕਿਤੇ ਸਾਈ ਲੈ ਕੇ ਆ ਗਏ ਜਾਂ ਕੋਈ ਵਿਆਹ ਭੁਗਤਾਣਾ ਹੋਣਾ, ਹਨਾ?
ਸਮਾਨ ਉੱਦਾਂ ਹੀ ਚੋਰੀ ਹੋਇਆ ਜੀ। ਚਾਰ ਪੰਜ ਕੈਨੀਆਂ ਰਿਫਾਈਨਡ ਦੀਆਂ ਕੈ
ਕਿਉਂਕਿ ਦੇਖੋ ਜੇ ਇਕੱਲੇ ਬਦਾਮ ਦੇਸੀ ਘਿਓ ਹੁੰਦੇ ਫੇਰ ਤਾਂ ਬੰਦਾ ਕਹਿੰਦਾ ਕਿ ਅੱਜ ਸ਼ਨੀਵਾਰ ਆ, ਸ਼ਾਮ ਨੂੰ ਤੜਕੇ ਲੱਗੂਗੇ, ਪਰ ਜਿੱਦਾਂ ਉਹ ਸਿਲੈਕਟਡ ਆਈਟਮ ਲੈ ਕੇ ਗਈ, ਇਹਦਾ ਮਤਲਬ ਕੋਈ ਵਿਆਹ ਭੁਗਤਾਣਾ ਹੋਣਾ ਜਾਂ ਕਿਤੇ ਹੋਰ ਜਾ ਕੇ ਜਿਹੜਾ ਹੋਲਸੇਲਰ ਹੈ ਉਹਨੂੰ ਵੇਚਣਾ ਹੋਣਾ ਅੱਧੇ ਭਾਅ ਤੇ।
ਵੇਚਣ ਦੇ ਹੀ ਹੈ ਜੀ 10 ਕਿਲੋ।
ਕਿਉਂ
ਹੁਣ ਤੁਸੀਂ ਦੇਖੋ ਜੀਰਾ ਉਹਨਾਂ ਦੇ ਕਿਆ ਕੰਮ ਆਉਣਾ, ਘਰੇਲੂ ਕਸਟਮਰ ਹੋਵੇ ਤਾਂ ਉਹ ਤਾਂ ਕਿਲੋ ਅੱਧਾ ਕਿਲੋ ਚੱਕ ਲਊਗਾ।
ਦੇਖੋ ਕੋਈ ਦੁਕਾਨਦਾਰ ਤਾਂ ਨਹੀਂ ਹੈ, ਇਹ ਚੋਰ ਹੀ ਆ ਜਿਹੜੇ ਐਕਸਪਰਟ ਚੋਰ ਆ।
ਹਾਂ, ਦੁਕਾਨਦਾਰ ਚੋਰ ਹੀ ਹੈ ਜੀ।
ਆਹ ਗੱਡੀ ਆ ਜੀ ਭਾਜੀ, ਆਹ
ਹਾਂਜੀ ਹਾਂਜੀ ਹਾਂਜੀ।
ਜੀ ਜੀ, ਆ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸੀਸੀਟੀਵੀ ਫੁਟੇਜ ਹੈ ਇਹ, ਔਰ
ਗੱਡੀ ਆਈ ਹੈ ਤੁਹਾਡੀ।
ਇਧਰਲੇ ਪਾਸੇ ਕਰੋ, ਇਧਰਲੇ ਪਾਸੇ ਕਰੋ ਭਾਜੀ।
ਸੀਸੀਟੀਵੀ ਫੁਟੇਜ ਤੁਹਾਡੇ ਸਾਹਮਣੇ ਹੈ ਜੀ।
ਸਵਿਫਟ ਡਿਜ਼ਾਇਰ ਆਈ ਹੈ।
ਇਹ ਆ ਸਵਿਫਟ ਡਿਜ਼ਾਇਰ ਜਿਹੜੀ ਹੈ ਇਹ ਆ ਕੇ ਰੁਕਦੀ ਹੈ,
ਨਾ ਨਾ, ਕੁੰਡਾ ਲੱਗਾ ਹੋਇਆ ਸੀਗਾ ਘਰ ਪਾਪਾ ਨੂੰ ਫੋਨ ਕੀਤਾ ਵੀ ਕਿਤੇ ਸਵੇਰੇ
ਔਰ ਸਵਿਫਟ ਡਿਜ਼ਾਇਰ ਜਿਹੜੀ ਗੱਡੀ ਹੈ ਇਹਦਾ ਨੰਬਰ ਨੋਟ ਹੋਇਆ ਜੀ, ਕਿ ਵੈਸੇ ਹੋ ਸਕਦਾ ਨੰਬਰ ਗਲਤ ਵੀ ਲਾਇਆ ਹੋਵੇ ਉਹਨਾਂ ਨੇ। ਇੱਕ ਵਾਰ ਫਿਰ ਤੋਂ ਤੁਸੀਂ ਦੇਖ ਲਓ ਕਿ ਆਹ ਸਵਿਫਟ ਡਿਜ਼ਾਇਰ ਗੱਡੀ ਹੈ ਔਰ ਕਾਫੀ ਸਵਿਫਟਲੀ ਜਾ ਰਹੀ ਹੈ, ਤੇਜ਼ ਜਾ ਰਹੀ ਹੈ, ਜਿਹਦੇ ਕਰਕੇ ਨੰਬਰ।
9:26 ਤੇ 4:26 ਤੇ ਸੌਰੀ ਗੱਡੀ ਆਈ ਹੈ ਜੀ ਤੇ 4:52 ਤੇ ਗਈ ਹੈ, ਮਤਲਬ ਉਹਨਾਂ ਨੇ 24-25 ਮਿੰਟ ਲਾਏ ਆ ਆਰਾਮ ਨਾਲ ਆਪਣੇ। ਔਰ ਇਹੀ ਗੱਡੀ ਆ ਰਹੀ ਆ 4:26 ਤੇ ਔਰ 4:52 ਤੇ ਵਾਪਸ ਆ ਰਹੀ ਹੈ। ਸੋ ਸ਼ੱਕ 'ਚ ਆ ਸਕਦੀ ਹੈ ਗੱਡੀ, ਬਟ ਫਿਰ ਵੀ ਪੁਲਿਸ ਨੂੰ ਆਇਡੈਂਟੀਫਾਈ ਕਰਨਾ ਪਊਗਾ ਜੀ।
ਆਹ ਦੇਖੋ, ਆਹ ਸੈਰ ਕਰ ਰਹੇ ਲੋਕੀ। ਉਹ ਹਲੇ ਗੱਡੀ ਉੱਥੇ ਹੀ ਖੜੀ ਹੈ, ਇਸ ਤੋਂ ਬਾਅਦ ਇਹ ਵਾਪਸ ਆਊਗੀ ਜੀ ਸੇਮ ਕਾਰ। ਉਹ ਆ ਗਈ ਜੀ ਕਾਰ, ਸਟਾਰਟ ਕਰ ਲਈ ਉਹਨੇ ਉੱਥੋਂ।
ਪਰ ਇਹ ਮੰਦਭਾਗੀ ਗੱਲ ਹੈ ਜੀ ਜੇ ਦੁਕਾਨਦਾਰਾਂ ਨਾਲ ਇਸ ਤਰੀਕੇ ਹੋ ਰਿਹਾ, ਕਿਉਂਕਿ ਬੜੀ ਮਿਹਨਤ ਨਾਲ ਦੁਕਾਨਦਾਰ ਜਿਹੜੇ ਆ ਉਹ ਕੰਮ ਕਰਦੇ ਆ, ਟੈਕਸ ਵੀ ਦਿੰਦੇ ਆ। ਮੈਂ ਕਈ ਵੇਲੇ ਹਮੇਸ਼ਾ ਹੀ ਕਹਿੰਦਾ ਉਹਨਾਂ ਕਿ ਦੁਕਾਨਦਾਰ ਨੌਕਰੀਆਂ ਵੀ ਦਿੰਦੇ ਆ ਜਿਹੜੇ ਕਰਿੰਦੇ ਹੁੰਦੇ ਆ, ਤਾਂ ਉਹਦੇ ਬਾਵਜੂਦ ਜੇ ਸੁਰੱਖਿਆ ਨਹੀਂ ਆ, ਸੇਫਟੀ ਨਹੀਂ ਆ, ਤਾਂ ਵੱਡੇ ਸਵਾਲ ਖੜੇ ਹੁੰਦੇ, ਕਿਉਂਕਿ ਕੱਲ ਰਾਤ ਹੀ ਜਿਹੜੀਆਂ ਦੋ ਚੋਰੀਆਂ ਜਿਹੜੀਆਂ ਉਹ ਰਿਕਾਰਡ ਕੀਤੀਆਂ ਗਈਆਂ। ਵਾਲੀਆ ਸਾਹਿਬ, ਹਾਲਾਤ ਦਿਨ ਪ੍ਰਤੀ ਦਿਨ ਵਿਗੜੀ ਜਾਂਦੇ ਆ ਜੀ।
ਬਹੁਤ ਜ਼ਿਆਦਾ ਜੀ।
ਹਾਂਜੀ
ਅਫਸਰਾਂ ਦੇ ਦੱਸਣ ਮੁਤਾਬਕ ਜਿਹੜੇ ਕੈਮਰੇ ਲੱਗੇ ਆ, ਦੇਖੋ ਹੁਣ ਜਿਹੜੀ ਆਪਣੀ ਬੇਕਰੀ ਤੇ ਚੋਰੀ ਹੋਈ ਆ ਚੰਡੀਗੜ੍ਹ ਚੌਂਕ 'ਚ, ਉੱਥੇ ਮੇਨ ਕੈਮਰੇ ਲੱਗੇ ਆ।
ਜੀ ਜੀ ਜੀ।
ਚੋਰਾਂ ਨੇ ਬੇਖੌਫ ਇਹ ਚੋਰੀਆਂ ਕਰ ਰਹੇ ਆ, ਦਿਨੋਂ ਦਿਨ ਵੱਧ ਰਹੀਆਂ। ਇਹ ਬਿਲਕੁਲ ਬਿਲਕੁਲ, ਰਾਤ ਸਾਰਾ ਬੰਦ ਆ ਜੀ।
ਅੱਛਾ, ਉੱਥੋਂ ਤਾਂ ਪੀਸੀਆਰ ਦਾ ਰੂਟ ਬਣਾਉਂਦੇ ਆ ਜੀ ਰਾਤ ਨੂੰ ਉਹ।
ਜੇ ਉੱਥੇ ਚੋਰੀ ਹੋ ਗਈ ਤਾਂ ਸ਼ਹਿਰ ਦੀ ਕੋਈ ਵੀ ਦੁਕਾਨ, ਕੋਈ ਵੀ ਜਗ੍ਹਾ ਸੇਫ ਨਹੀਂ ਹੈਗੀ। ਇਸ ਕਰਕੇ ਪ੍ਰਸ਼ਾਸਨ ਤੇ ਪੁਲਿਸ ਨੂੰ ਚਾਹੀਦਾ ਕਿ ਪੀਸੀਆਰ ਦੀ ਰਾਤ ਨੂੰ ਗਸ਼ਤ ਜਿਹੜੀ ਬਹੁਤ ਜ਼ਿਆਦਾ ਵਧਾ ਦਿੱਤੀ ਜਾਵੇ। ਤੇ ਮੈਂ ਸ਼ਹਿਰ ਵਾਸੀਆਂ ਨੂੰ ਵੀ ਇਹੀ ਕਹੂੰਗਾ ਕਿ ਜਿਹੜਾ ਨਾ ਆਪਾਂ ਚੌਂਕੀਦਾਰ ਆ, ਇੱਕ ਤਾਲਮੇਲ ਕਰਕੇ 15 ਤੋਂ 20 ਚੌਂਕੀਦਾਰ ਸ਼ਹਿਰ 'ਚ ਰੱਖੇ ਜਾਣ, ਜਿਹਦੇ ਨਾਲ ਕਿ ਇੱਕ ਦੂਸਰੇ ਨਾਲ ਲਿੰਕ ਰਹਿਣ ਵੀ ਜੇ ਕੋਈ ਮੋਟਰਸਾਈਕਲ ਤੇ ਰਾਤ ਨੂੰ ਕੋਈ ਉੱਪਰੇ ਬੰਦੇ ਕੋਈ ਗੱਡੀ 'ਚ ਘੁੰਮ ਰਿਹਾ 11-12 ਵਜੇ, ਤਾਂ ਕਿ ਇੱਕ ਦੂਸਰੇ ਨੂੰ ਉਹ ਦੱਸ ਸਕਣ।
ਥਾਣੇ ਦੇ ਨੇੜੇ। ਜੀ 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 ਜੀ
ਤੇ ਇਹ ਵੀ ਬਹੁਤ ਜ਼ਰੂਰੀ ਹੈ, ਸ਼ਹਿਰ ਵਾਸੀਆਂ ਨੂੰ ਚਾਹੀਦਾ ਜਿਹੜੀ ਐਸੋਸੀਏਸ਼ਨ ਆ ਉਹਦੀ ਇੱਕ ਗਰੁੱਪ ਬਣਾ ਕੇ ਉਹ ਚੌਂਕੀਦਾਰ ਇੱਕ ਤੋਂ ਦੂਸਰੇ ਨੂੰ ਦੱਸ ਦੇਣ ਵੀ ਆਹ ਮੈਸੇਜ ਪਾ ਦੇਣ ਵੀ ਇੱਥੇ ਬੰਦੇ ਉਪਰੀ ਗੱਡੀ ਘੁੰਮਦੀ ਆ, ਮੋਟਰਸਾਈਕਲ ਸਕੂਟਰ ਘੁੰਮਦਾ, ਤਾਂ ਕਿ ਪਤਾ ਲੱਗ ਸਕੇ ਕਿ ਜਿਹੜਾ ਚੋਰੀ ਨੂੰ ਥੋੜ੍ਹਾ ਜਿਹਾ ਫੜਨ ਦੇ ਵਿੱਚ ਕਾਮਯਾਬ ਹੋ ਜਾਣ।
ਜੀ
ਜਿਹੜੇ ਕਿ ਪੁਲਿਸ ਵਾਲਿਆਂ ਦੇ ਵੀ ਉਹਨਾਂ ਕੋਲ ਨੰਬਰ ਹੋਣੇ ਚਾਹੀਦੇ ਜਿਹੜੇ ਪੀਸੀਆਰ ਨੂੰ ਰਾਤ ਨੂੰ ਇੱਥੇ ਕਰਦੇ ਗਸ਼ਤ ਕਰਦੇ ਆ।
ਜੀ ਜੀ ਜੀ, ਬਹੁਤ ਅੱਛੀ ਸਲਾਹ ਹੈ ਜੀ, ਔਰ ਇਦਾਂ ਹੀ ਕਾਬੂ ਹੋਣਾ, ਔਰ ਇਸੇ ਤਰੀਕੇ ਹੀ ਦੁਕਾਨਦਾਰ ਜਿਹੜਾ ਬੇਫਿਕਰੀ ਨਾਲ ਰਾਤ ਨੂੰ ਸੌ ਸਕਦਾ, ਨਹੀਂ ਤਾਂ ਜਿਹਨਾਂ ਦੇ ਜੀ।
ਇੱਕ ਜੀ ਆਪਣੇ ਕਹਿੰਦਾ ਚੌਂਕੀਦਾਰਾਂ ਦਾ ਟਾਈਮ 1 ਘੰਟਾ ਵਧਾਉਣਾ ਚਾਹੀਦਾ ਜੀ, ਕਿਉਂਕਿ 4 ਵਜੇ ਚੌਂਕੀਦਾਰ ਚਲੇ ਜਾਂਦੇ ਆ ਤੇ 4 ਤੋਂ 5 ਵਜੇ ਇਹ ਕੰਮ ਹੁੰਦੇ ਆ ਜੀ।
ਹਾਂ, ਹੁਣ ਉਹ ਉਹਨਾਂ ਨੇ ਉਹ ਟਾਈਮ ਪੱਕਾ ਰੱਖ ਲਿਆ।
ਉਹ ਟਾਈਮ ਚੁਣਿਆ ਹੋਇਆ ਜੀ, ਪਤਾ ਵੀ ਇੱਥੇ ਕੋਈ ਗਸ਼ਤ ਕਰਨ ਵਾਲਾ ਹੈ ਨਹੀਂ।
ਇੱਕ ਅੰਕਲ ਹੋਰ ਗੱਲ ਹੈ, ਪਿੱਛੇ ਜੇ 72 ਕੈਮਰੇ ਕਹਿੰਦੇ ਲਾਏ ਜੀ ਨਵੇਂ ਸ਼ਹਿਰ 'ਚ, ਉਦੋਂ ਪ੍ਰਸ਼ਾਸਨ ਕਹਿੰਦਾ ਕਿ ਬਾਜ ਵੀ ਜਾਂ ਕੋਈ ਪਰਿੰਦਾ ਵੀ ਸ਼ਹਿਰ 'ਚ ਐਂਟਰ ਕਰੂਗਾ ਜਾਂ ਬਾਹਰ ਜਾਊਗਾ, ਸਾਡੀ ਉੱਤੇ ਨਿਗਾਹ ਰਹੂਗੀ। ਹੁਣ ਚੋਰ ਆਈ ਜਾਂਦੇ ਆ, ਚੋਰ ਜਾਈ ਜਾਂਦੇ ਆ, ਸਮਾਨ ਵੀ ਲਿਜਾਈ ਜਾਂਦੇ ਆ, ਵਾਰਦਾਤ ਵੀ।
ਜਾਈ ਜਾਂਦੇ ਆ ਜੀ, ਵਾਰਦਾਤ ਵੀ ਹੋਈ ਜਾਂਦੀ ਹੈ ਜੀ।
ਹੁਣ ਪੁਲਿਸ ਦੇ ਉਹ ਕੈਮਰੇ ਚੱਲਦੇ ਨਹੀਂ ਪਏ, ਜਾਂ ਤਾਂ ਬਿਜਲੀ ਮਹਿਕਮਾ ਉੱਥੇ ਬੱਤੀ ਨਹੀਂ ਦਿੰਦਾ, ਜਾਂ ਇਹਨਾਂ ਦੀਆਂ ਤਾਰਾਂ ਖਰਾਬ ਹੋ ਗਈਆਂ, ਜਾਂ ਕੈਮਰੇ ਖਰਾਬ ਹੋ ਗਏ, ਤਾਂ ਚੰਡੀਗੜ੍ਹ ਚੌਂਕ ਦੀਆਂ ਲਾਈਟਾਂ ਖਰਾਬ ਸੀ। ਹੁਣ ਜਾਂ ਪਿੱਛੇ ਕੁਝ ਹੋਰ ਵੀ ਖਰਾਬ ਹੋ ਸਕਦਾ, ਉਹਨੂੰ ਨੀਤ ਕਹਿੰਦੇ ਆ, ਤੇ ਨੀਤ ਹੋਵੇ ਤਾਂ ਚੋਰ ਫੜਿਆ ਵੀ ਜਾ ਸਕਦਾ ਜੇ ਕੋਸ਼ਿਸ਼ ਸਹੀ ਤਰੀਕੇ ਕੀਤੀ ਜਾਵੇ ਨਾ।
ਬਿਲਕੁਲ ਜੀ, ਬਿਲਕੁਲ ਜੀ, ਹਾਂਜੀ।
ਜੇ ਟਰੇਸ ਕਰਨਾ ਚਾਹਵੇ, ਕਹਿੰਦੇ ਕਿ ਪੁਲਿਸ ਤਾਂ ਮਿੱਟੀ ਚੋਂ ਮੱਛੀ ਫੜ ਲੈਂਦੀ ਹੈ ਜੇ ਫੜਨ ਤੇ ਆ ਜਾਵੇ ਤਾਂ।
ਇਹ ਸੇਮ ਜਿਹੀਆਂ ਜਿਹੜੀਆਂ ਚੋਰੀਆਂ ਜਿੰਨੀਆਂ ਵੀ ਹੋਈਆਂ ਪਿੱਛੇ ਹੋਈਆਂ, ਹੁਣ ਹੋਈਆਂ, ਸੇਮ ਜਿਹੇ ਬੰਦੇ ਲੱਗਦੇ ਆ, ਉਹੀ ਉਹਨਾਂ ਦਾ ਸਟਾਈਲ ਆ ਤੇ ਉਹੀ ਸ਼ਟਰ ਤੋੜਨ ਦਾ ਉਹ ਕੰਮ ਕਰ ਰਹੇ ਆ।
ਹਾਂਜੀ ਜੀ ਜੀ,
ਇਹ ਉਹੀ ਬੰਦਿਆਂ ਦਾ ਹੌਸਲੇ ਬਹੁਤ ਜ਼ਿਆਦਾ ਬੁਲੰਦ ਹੋ ਗਏ ਆ, ਤਰੀਕਾ ਉਹਨਾਂ ਦਾ ਸੇਮ ਆ।
ਤਰੀਕਾ ਉਹੀ ਹੈ ਜੀ, ਤਰੀਕਾ ਉਹੀ ਆ
ਇਸ ਕਰਕੇ ਪ੍ਰਸ਼ਾਸਨ ਨੂੰ ਇਹਨੂੰ ਦੇਖਣਾ ਚਾਹੀਦਾ ਕਿ ਇਹ ਬੰਦੇ ਕਿੱਧਰੋਂ ਆ ਰਹੇ ਆ ਤੇ ਕਿੱਧਰੋਂ ਇਹ ਕਰ ਰਹੇ ਆ।
ਜੀ।
ਗੱਡੀਆਂ ਤਾਂ ਮੇਰੇ ਖਿਆਲ ਸੇਵੇਂ ਨੰਬਰ ਦੀ ਲੈ ਕੇ ਆ ਰਹੇ ਆ।
ਦੇਖੋ ਸਰ, ਜੇ ਉਹਨੂੰ ਥਰੂ ਕੈਮਰਾ ਅਸੀਂ ਫੋਲੋ ਕਰਦੇ ਜਾਣ, ਪਤਾ ਲੱਗ ਜੂਗਾ ਕਿਸ ਪਾਸੇ ਗਿਆ, ਕਿਉਂਕਿ ਸਾਰਾ ਹੀ ਜਿਹੜਾ ਆਪਰੇਸ਼ਨ ਸਿਸਟਮ ਹੈ ਉਹਦਾ ਸਭ ਪ੍ਰਸ਼ਾਸਨ ਕੋਲ ਹੀ ਹੈ।
ਕਿਸ ਪਾਸੇ ਇਹ ਤਾਂ ਪ੍ਰਸ਼ਾਸਨ ਤਾਂ ਸਾਰੇ ਬੰਨਿਓ ਜਾ ਕੇ ਜਦੋਂ ਕੈਮਰੇ ਜਿੱਥੋਂ ਜਿੱਥੇ ਐਂਟਰੈਂਸ ਹੁੰਦੀ ਆ ਰਾਤ ਨੂੰ, ਜਿਸ ਟਾਈਮ ਨਾਲ ਚੋਰੀ ਹੋਈ ਆ, ਉਹ ਸਾਰੇ ਬੰਦੇ ਦੇਖ ਲੈਣ ਵੀ ਇੱਥੋਂ ਐਂਟਰੈਂਸ ਕੀਤੀ ਆ ਤੇ ਨਿਕਲਣ।
ਕਿੱਧਰ ਐਗਜ਼ਿਟ ਕੀਤਾ, ਕੰਟਰੋਲ ਰੂਮ ਚੋਂ ਸਾਰਾ ਉਹ ਚੈੱਕ ਕਰ ਸਕਦੇ ਆ, ਜਿਸ ਪਾਸੇ ਗਏ ਉਹਦੇ ਪਾਸੇ ਜਾ ਕੇ ਉਹਨਾਂ ਨੂੰ ਦਬੋਚਿਆ ਜਾ ਸਕਦਾ। ਪਰ ਇੱਕ ਬੇਨਤੀ ਅਸੀਂ ਫਿਰ ਕਰ ਦਿੰਦੇ ਆ ਕਿ ਦੁਕਾਨਦਾਰ ਭਾਈ ਸਾਰੇ ਸੈਂਟਰ ਲੌਕ ਜ਼ਰੂਰ ਲਵਾਓ, ਕਿਉਂਕਿ ਜੋ ਇਹਨਾਂ ਦਾ ਤਰੀਕਾ ਰਿਹਾ ਆ ਪਿਛਲੇ ਸਮੇਂ ਤੋਂ ਹੁਣ ਤੱਕ, ਬੰਗਿਆ ਹੋਵੇ, ਗੜ੍ਹਸ਼ੰਕਰ ਹੋਵੇ, ਨਵਾਂਸ਼ਹਿਰ ਹੋਵੇ, ਤਾਂ ਜਿਹੜੀਆਂ ਦੁਕਾਨਾਂ ਦੇ ਸੈਂਟਰ ਲੌਕ ਨਹੀਂ ਲੱਗਾ ਉਹਨੂੰ ਨਿਸ਼ਾਨਾ ਬਣਾ ਰਹੇ ਆ। ਔਰ ਠੀਕ ਹੈ ਬਾਈ ਜੀ, ਹਮਦਰਦੀ ਹੈ ਤੁਹਾਡੇ ਨਾਲ, ਸਾਡੇ ਕੋਲ ਵੀ ਜੇ ਕੋਈ ਅਪਡੇਟ ਆਊਗੀ ਤੁਹਾਨੂੰ ਦੱਸਾਂਗੇ, ਤੁਹਾਨੂੰ ਇਹ ਤੁਸੀਂ ਦੱਸ ਦਿਓ। ਔਰ ਕਿੰਨਾ ਲੱਖ ਦੇ ਕਰੀਬ ਨੁਕਸਾਨ ਹੈਗਾ?
ਆਲਮੋਸਟ ਭਾਜੀ ਇੰਨਾ ਹੈਗਾ।
80-85 ਹਜ਼ਾਰ ਦਾ ਹੈਗਾ ਹੀ ਆ ਜੀ।
ਚਲੋ ਠੀਕ ਹੈ, ਹਮਦਰਦੀ ਹੈ ਔਰ ਇਦਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਬੜੀ ਹੀ ਨੇਕ ਕਮਾਈ ਕਰਦੇ ਸਾਰੇ ਦੁਕਾਨਦਾਰ, ਤਾਂ ਜਦੋਂ ਇਸ ਤਰੀਕੇ ਕੋਈ ਉਹਨਾਂ ਦੀ ਦੁਕਾਨ ਦੇ ਉੱਤੇ ਆ ਕੇ ਇੱਕ ਤਰੀਕੇ ਦਾ ਰੋਟੀ ਰੋਜੀ ਤੇ ਹਮਲਾ ਹੀ ਹੈ, ਹਮਲਾ ਕਰਦਾ ਤਾਂ ਜ਼ਰੂਰ ਮਨ ਨੂੰ ਪੀੜ ਹੁੰਦੀ ਹੈ ਔਰ ਬਾਕੀਆਂ ਦੇ ਅੰਦਰ ਵੀ ਸਹਿਮ ਅਤੇ ਡਰ ਦਾ ਮਾਹੌਲ ਬਣਦਾ।
ਹਾਂਜੀ।
ਹੁਣ ਇਹ ਨਾ ਕਹਿਣ ਕਿ ਤੁਸੀਂ ਇਦਾਂ ਕਿਉਂ ਕਹਿ ਰਹੇ ਆ, ਸਹਿਮ ਤੇ ਡਰ ਦਾ ਮਾਹੌਲ ਮੇਰੇ ਕਹਿਣ ਨਾਲ ਨਹੀਂ ਇਹ ਬਣ ਰਿਹਾ, ਜਿਨ੍ਹਾਂ ਨੇ ਵਾਰਦਾਤ ਕੀਤੀ, ਜਿਨ੍ਹਾਂ ਨੇ ਘਟਨਾ ਕੀਤੀ, ਉਹਨਾਂ ਦੇ ਕਰਨ ਨਾਲ ਬਣ ਰਿਹਾ। ਔਰ ਜੇ ਪ੍ਰਸ਼ਾਸਨ ਉਹਨਾਂ ਨੂੰ ਫੜ ਕੇ ਅੰਦਰ ਨਹੀਂ ਕਰਦਾ, ਫਿਰ ਲੋਕਾਂ ਦੇ ਮਨ 'ਚ ਸਵਾਲ ਤਾਂ ਉੱਠਦੇ, ਹਵਾ 'ਚ ਸਵਾਲ ਤੈਰਦੇ ਹੁੰਦੇ ਆ, ਆਲੂ 'ਚ ਸਵਾਲ ਤੈਰਦੇ ਆ। ਇੱਕ ਵਾਰ ਫਿਰ ਤੋਂ ਦੇਖ ਲਓ, ਆਲੇ ਦੁਆਲੇ ਕਿੰਨਾ ਬਾਜ਼ਾਰ ਹੈ, ਵਸੋਂ ਵੀ ਹੈਗੀ ਹੈ, ਔਰ ਜੇ ਇੱਥੇ ਕਾਂਡ ਹੋ ਗਿਆ, ਕਾਰਾ ਹੋ ਗਿਆ, ਤਾਂ ਕਿਤੇ ਵੀ ਹੋ ਸਕਦਾ। ਇਸ ਕਰਕੇ ਪ੍ਰਸ਼ਾਸਨ ਨੂੰ ਐਕਟਿਵਲੀ ਕੰਮ ਕਰਨਾ ਚਾਹੀਦਾ। ਅਸੀਂ ਪ੍ਰਸ਼ਾਸਨ ਤੇ ਸਵਾਲ ਖੜੇ ਨਹੀਂ ਕਰਦੇ। ਵੱਡੀ ਗੱਲ ਇਹ ਹੈ ਕਿ ਜਿਹੜੀ ਸਰਕਾਰ ਹੈ ਉਹ ਸਿਕਿਉਰਿਟੀ ਛੱਡਦੀ ਨਹੀਂ। ਲੰਡੂ ਜਿਹਾ ਲੀਡਰ, ਉਹਨੂੰ ਵੀ ਦੋ ਦੋ ਤਿੰਨ ਤਿੰਨ ਚਾਰ ਚਾਰ ਸਿਕਿਉਰਿਟੀ ਗਾਰਡ ਚਾਹੀਦੇ ਆ। ਤਾਂ ਜੇਕਰ ਉਹ ਸਿਕਿਉਰਿਟੀਆਂ ਛੱਡ ਕੇ ਲੋਕਾਂ ਦੀ ਸੇਵਾ ਚ ਲਾਈ ਜਾਵੇ, 80,000 ਦੇ ਪੁਲਿਸ ਮੁਲਾਜ਼ਮ ਹੈਗੇ ਪੰਜਾਬ ਸਰਕਾਰ ਕੋਲ, ਪੰਜਾਬ ਕੋਲ, ਜੇ ਉਹਨਾਂ ਦੀ ਤਰੀਕੇ ਨਾਲ ਡਿਪਲੋਇਮੈਂਟ ਹੋ ਜਾਵੇ ਤਾਂ ਚੋਰ 80 ਵਾਰ ਸੋਚੇ। ਪਰ ਨਹੀਂ, ਲੀਡਰਾਂ ਨੂੰ ਚਾਹੀਦੇ ਆ। ਇਹ ਜਿਹੜੀ ਆਮ ਪਾਰਟੀ ਹੈ, ਕਹਿੰਦੇ ਸਾਨੂੰ ਆਮ ਸਿਕਿਉਰਿਟੀ ਨਹੀਂ ਚਾਹੀਦੀ, ਵਧੀਆ ਸਿਕਿਉਰਿਟੀ ਚਾਹੀਦੀ ਹੈ। ਸਿਕਿਉਰਿਟੀ ਤਾਂ ਇਹਨਾਂ ਨੂੰ ਚਾਹੀਦੀ ਆ। ਜੇ ਤਰੀਕੇ ਨਾਲ ਡਿਪਲੋਇਮੈਂਟ ਹੋਵੇ ਤਾਂ ਚੋਰ 80 ਵਾਰ ਸੋਚੇ, ਪਰ ਨਹੀਂ, ਡਿਪਲੋਇਮੈਂਟ ਪ੍ਰੋਪਰ ਤਰੀਕੇ ਨਾਲ ਨਹੀਂ ਹੋ ਰਹੀ, ਜਿਹਦੇ ਕਰਕੇ ਚੋਰੀਆਂ ਹੋਈਆਂ। ਸਰਕਾਰ ਨੂੰ ਸੋਚਣਾ ਚਾਹੀਦਾ। ਪ੍ਰਸ਼ਾਸਨ ਕੰਮ ਕਰਦਾ, ਪ੍ਰਸ਼ਾਸਨ ਕੰਮ ਤਾਂ ਹੀ ਕਰੂਗਾ ਜੇ ਉਹਨਾਂ ਨੂੰ ਸਮਾਂ ਦਿੱਤਾ ਜਾਊਗਾ। ਬਹੁਤ ਬਹੁਤ ਸ਼ੁਕਰੀਆ।